ਸਮੁੰਦਰ ਦੇ ਤੱਟ ਤੇ ਯੂਨਾਨ ਦਾ ਮਹਾਨ ਸੰਤ ਸੁਕਰਾਤ ਟਹਿਲ ਰਿਹਾ ਸੀ ਸਮੁੰਦਰ ਦੇ ਤੱਟ ਤੇ। ਉਸ ਤੱਟ ਦੇ ਉੱਪਰ ਸੁਕਰਾਤ ਨੂੰ ਛੋਟਾ ਜਿਹਾ ਮਾਸੂਮ ਬੱਚਾ, ਕੋਈ 7-8 ਸਾਲਾਂ ਦਾ, ਰੋਂਦਾ ਹੋਇਆ ਵਿਖਾਈ ਦਿੱਤਾ। ਬੱਚਾ ਰੋ ਰਿਹਾ ਸੀ। ਬੱਚੇ ਦੇ ਹੱਥ ਵਿੱਚ ਇੱਕ ਪਿਆਲਾ ਸੀ। ਸਮੁੰਦਰ ਤੇ ਖੜਾ ਰੋ ਰਿਹਾ ਸੀ। ਸੁਕਰਾਤ ਨੂੰ ਉਸ ਰੋਂਦੇ ਹੋਏ ਬੱਚੇ ਤੇ ਤਰਸ ਆ ਗਿਆ। ਸੁਕਰਾਤ ਜਾ ਕੇ ਪੁੱਛਦਾ ਹੈ, "ਐ ਮੇਰੇ ਬੱਚੇ, ਤੂੰ ਰੋ ਕਿਉਂ ਰਿਹਾ ਹੈ?" ਉਸ ਦੇ ਸਿਰ ਤੇ ਹੱਥ ਰੱਖ ਕੇ ਸੁਕਰਾਤ ਕਹਿੰਦਾ ਹੈ, "ਐ ਮੇਰੇ ਬੱਚੇ, ਤੂੰ ਰੋ ਕਿਉਂ ਰਿਹਾ ਹੈ?" ਬੱਚਾ ਕਹਿੰਦਾ ਹੈ, "ਬਾਬਾ ਜੀ, ਮੈਂ ਬੜਾ ਯਤਨ ਕੀਤਾ ਹੈ, ਬੜੀ ਕੋਸ਼ਿਸ਼ ਕੀਤੀ ਹੈ, ਪਰ ਇਹ ਸਾਰੇ ਦਾ ਸਾਰਾ ਸਮੁੰਦਰ ਮੇਰੇ ਪਿਆਲੇ ਵਿੱਚ ਨਹੀਂ ਆ ਰਿਹਾ। ਆਹ ਜੋ ਪਿਆਲਾ ਮੇਰੇ ਹੱਥ ਵਿੱਚ ਚੁੱਕਿਆ ਹੋਇਆ ਹੈ, ਇਹ ਸਾਰਾ ਸਮੁੰਦਰ ਮੇਰੇ ਪਿਆਲੇ ਵਿੱਚ ਨਹੀਂ ਆ ਰਿਹਾ।" ਇਹ ਗੱਲ ਸੁਣ ਕੇ ਸੁਕਰਾਤ ਵੀ ਜ਼ਾਰੋ ਜ਼ਾਰ ਰੋਣ ਲੱਗ ਪਿਆ। ਬੱਚਾ ਕਹਿੰਦਾ ਹੈ, "ਤੇਰੇ ਕੋਲ ਤੇ ਕੋਈ ਪਿਆਲਾ ਵਿਖਾਈ ਦਿੰਦਾ ਨਹੀਂ, ਤੂੰ ਕਿਉਂ ਰੋ ਰਿਹਾ ਹੈ?" ਸੁਕਰਾਤ ਕਹਿੰਦਾ ਹੈ, "ਤੇਰੇ ਪਿਆਲੇ ਵਿੱਚ ਇਹ ਸਮੁੰਦਰ ਨਹੀਂ ਆ ਰਿਹਾ, ਮੇਰੇ ਦਿਮਾਗ ਦੇ ਪਿਆਲੇ ਵਿੱਚ ਇਹ ਸੰਸਾਰ ਨਹੀਂ ਆ ਰਿਹਾ। ਤੇਰੇ ਪਿਆਲੇ ਤੋਂ ਪਰੇ ਹੈ ਇਹ ਸਮੁੰਦਰ, ਮੇਰੀ ਸਮਝ ਤੋਂ ਪਰੇ ਹੈ ਇਹ ਸੰਸਾਰ। ਬਹੁਤ ਵੱਡਾ ਹੈ, ਸਮਝ ਤੋਂ ਪਰੇ ਦੀ ਗੱਲ ਹੈ।" ਬੱਚੇ ਨੇ ਪਿਆਲਾ ਸਾਗਰ ਵਿੱਚ ਮਾਰਿਆ, ਚਲਾ ਕੇ ਸੁੱਟ ਦਿੱਤਾ।
ਬੱਚਾ ਕਹਿੰਦਾ ਹੈ, ਜੇ ਪਿਆਲੇ ਵਿੱਚ ਇਹ ਸਾਰਾ ਸਾਗਰ ਨਹੀਂ ਸਮਾ ਸਕਿਆ, ਮੇਰਾ ਪਿਆਲਾ ਤੇ ਇਸ ਸਾਗਰ ਵਿੱਚ ਸਮਾ ਸਕਦਾ ਹੈ, ਉਹ ਤੇ ਸਮਾ ਸਕਦਾ ਨਾ। ਉਹਨੇ ਸਾਗਰ ਵਿੱਚ ਸੁੱਟ ਦਿੱਤਾ। ਮਨੁੱਖ ਹੀ ਸੰਸਾਰ ਵਿੱਚ ਸਮਾ ਜਾਂਦਾ ਹੈ, ਪਰ ਮਨੁੱਖ ਵਿੱਚ ਸੰਸਾਰ ਨਹੀਂ ਸਮਾ ਸਕਦਾ। ਮਨੁੱਖ ਦੀ ਜੀਵਨ ਸ਼ੈਲੀ ਕੁਛ ਇਤਨੀ ਬਦਲੀ ਹੈ ਕਿ ਮਨੁੱਖ ਨੇ ਹਰ ਵਸਤੂ ਨੂੰ ਆਪਣੇ ਅਨੁਕੂਲ ਕਰਨ ਦਾ ਯਤਨ ਕੀਤਾ ਹੈ। ਦਰਿਆਵਾਂ ਨੂੰ ਮਨੁੱਖ ਨੇ ਬੰਨ੍ਹ ਲਾਏ। ਕਿਉਂ? ਇਸ ਦੀ ਵਰਤੋਂ ਸਾਡੇ ਅਨੁਕੂਲ ਹੋਵੇ। ਮਨੁੱਖ ਨੇ ਦਰਿਆ ਆਪਣੇ ਅਨੁਕੂਲ ਕਰ ਲਏ, ਜਿਵੇਂ ਚਲਾਈਏ ਉਵੇਂ ਚੱਲਣ, ਇਹਦੀ ਵਰਤੋਂ ਸਾਡੇ ਮੁਤਾਬਕ ਹੋਵੇ। ਮਨੁੱਖ ਨੇ ਹਵਾ ਨੂੰ ਵੀ ਆਪਣੇ ਅਨੁਕੂਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਜੋਕੀ ਵਿਗਿਆਨ ਨੇ ਪਾਣੀ ਵਿੱਚ ਸਾਹ ਲੈਣਾ ਬੜਾ ਔਖਾ ਹੈ ਮਨੁੱਖ ਲਈ। ਐਸੀਆਂ ਆਕਸੀਜਨਾਂ ਮਨੁੱਖ ਨੇ ਬਣਾ ਦਿੱਤੀਆਂ ਕਿ ਪਾਣੀ ਵਿੱਚ ਵੀ ਹੁਣ ਸਾਹ ਲੈਤਾ ਜਾ ਸਕਦਾ ਹੈ। ਹਵਾ ਨੂੰ ਵੀ ਆਪਣੇ ਅਨੁਕੂਲ ਮਨੁੱਖ ਨੇ ਕਰਨ ਦਾ ਯਤਨ ਕੀਤਾ ਤੇ ਹੋ ਗਈ। ਅਗਨੀ ਨੂੰ ਵੀ ਵਸ਼ ਵਿੱਚ ਕਰਨ ਦਾ ਮਨੁੱਖ ਨੇ ਯਤਨ ਕੀਤਾ। ਆਸਮਾਨ ਵਿੱਚ ਚਮਕਦੀ ਹੋਈ ਬਿਜਲੀ, ਉਸ ਨੂੰ ਵੀ ਆਪਣੇ ਵਸ਼ ਵਿੱਚ ਕਰਨ ਦਾ ਯਤਨ ਕੀਤਾ। ਤਾਂ ਮਨੁੱਖ ਨੇ ਵੈਸੀ ਦੀ ਵੈਸੀ ਚਮਕਦੀ ਹੋਈ ਬਿਜਲੀ ਦਾ ਨਿਰਮਾਣ ਕਰਤਾ। ਜੈਸੇ ਆਸਮਾਨ ਵਿੱਚ ਬਿਜਲੀ ਚਮਕਦੀ ਹੈ, ਕਹਿੰਦੇ ਨੇ ਇਸ ਬਿਜਲੀ ਦੀ ਚਮਕ ਵੀ ਵੈਸੀ ਹੈ। ਪਰਬਤਾਂ ਨੂੰ, ਪਹਾੜਾਂ ਨੂੰ, ਮਿੱਟੀ ਨੂੰ ਵੀ ਮਨੁੱਖ ਨੇ ਆਪਣੇ ਵਸ ਵਿੱਚ ਕਰਨ ਦਾ ਯਤਨ ਕੀਤਾ ਹੈ।
ਹਰ ਇੱਕ ਜਗ੍ਹਾ, ਹਰ ਇੱਕ ਵਸਤੂ, ਹਸਤੀ, ਮਨੁੱਖ ਨੂੰ ਮਨੁੱਖ ਨੇ ਆਪਣੇ ਵਸ ਵਿੱਚ ਕਰਨ ਦਾ ਯਤਨ ਕੀਤਾ। ਕਿਉਂ? ਕਿ ਉਹ ਮੇਰੇ ਅਨੁਕੂਲ ਚੱਲੇ, ਜਿਵੇਂ ਮੈਂ ਚਲਾਵਾਂ ਉਵੇਂ ਚੱਲੇ। ਮਨੁੱਖ ਨੇ ਮਨੁੱਖ ਨੂੰ ਵੀ ਵਸ ਵਿੱਚ ਕਰਨ ਦਾ ਯਤਨ ਕੀਤਾ ਕਿ ਮਨੁੱਖ ਵੀ ਮੇਰੇ ਅਨੁਕੂਲ ਚੱਲੇ, ਪਰ ਇਹ ਸਫਲ ਨਾ ਹੋ ਸਕਿਆ। ਮਨੁੱਖ ਨੂੰ ਵਸ ਵਿੱਚ ਨਹੀਂ ਕਰ ਸਕਿਆ। ਜਿੱਥੇ ਵਸ ਵਿੱਚ ਨਹੀਂ ਕਰ ਸਕਿਆ, ਜੋ ਮਨੁੱਖ ਇਸ ਦੇ ਅਨੁਕੂਲ ਨਹੀਂ ਹੋ ਸਕਿਆ, ਉਸ ਨੂੰ ਜਾਂ ਤੇ ਫਿਰ ਇਸ ਨੇ ਮੌਤ ਦੇ ਘਾਟ ਉਤਾਰਿਆ, ਜਾਂ ਫਿਰ ਮਨੁੱਖ ਨੇ ਉਸ ਨੂੰ ਆਪਣੇ ਰਸਤੇ ਵਿੱਚੋਂ ਹਟਾਉਣ ਦਾ ਯਤਨ ਕੀਤਾ, ਜੋ ਇਸ ਦੇ ਮੁਤਾਬਿਕ ਨਹੀਂ ਚੱਲਿਆ। ਇਤਿਹਾਸ ਐਸੀਆਂ ਘਟਨਾਵਾਂ ਨਾਲ ਭਰਿਆ ਪਿਆ ਹੈ। ਬੜੀ ਵਾਰ ਇਹ ਧਰਤੀ ਖੂਨੋ ਖੂਨ ਹੋਈ ਹੈ। ਇਹੀ ਕਾਰਨ ਕਿਉਂ ਕਿ ਮਨੁੱਖ ਵੀ, ਇੱਕ ਮਨੁੱਖ ਦੂਸਰੇ ਮਨੁੱਖ ਦੀ ਤਰ੍ਹਾਂ ਚੱਲੇ, ਜਿਵੇਂ ਮੈਂ ਚਲਾਵਾਂ ਉਵੇਂ ਚੱਲੇ, ਜਿਵੇਂ ਮੈਂ ਬੋਲਾਂ ਉਵੇਂ ਬੋਲੇ, ਜਿਵੇਂ ਮੈਂ ਕਰਾਂ ਉਵੇਂ ਕਰੇ। ਇਸ ਯਤਨ ਵਿੱਚ ਇਹ ਫੇਲ ਹੋ ਗਿਆ, ਨਹੀਂ ਕਰ ਸਕਿਆ। ਤੋ ਹੁਣ ਅਰਦਾਸਾਂ ਬੇਨਤੀਆਂ ਦਾ ਸਮਾਂ ਹੋ ਗਿਆ।